ਦੋਸਤੋ, ਇਹ ਹੈ ਸ਼ਰਾਬ ਫੈਕਟਰੀ ਛਾਜਲੀ, ਜੋ ਛਾਜਲੀ ਸੁਨਾਮ ਰੋਡ ਦੇ ਉੱਤੇ ਹੈ। ਇਹਦੇ ਗੇਟ ਅੱਗੇ ਅੱਕੇ ਹੋਏ ਵਰਕਰਾਂ ਤੇ ਮਜ਼ਦੂਰਾਂ ਨੇ ਫੇਰ ਧਰਨਾ ਲਾਤਾ। ਉਹ ਸਾਹਮਣੇ ਟੈਂਟ ਲੱਗਿਆ ਹੋਇਆ ਨਜ਼ਰ ਆਉਂਦਾ। ਤੁਸੀਂ ਤੁਸੀਂ ਦੇਖਦੇ ਹੋ ਵੀ ਸ਼ਰਾਬ ਫੈਕਟਰੀ ਦੇ ਅੱਗੇ ਧਰਨਾ ਕਿਉਂ ਲਾਉਣਾ ਪੈ ਰਿਹਾ ਵਾਰੀ-ਵਾਰੀ, ਕਿਉਂ ਧਰਨਾ ਲਾਉਣਾ ਪੈ ਰਿਹਾ ਵਾਰੀ-ਵਾਰੀ ਮਜ਼ਦੂਰਾਂ ਨੂੰ? ਤੁਸੀਂ ਦੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਕੀ ਇਹ ਰੋਟੀ ਦੇ ਹੱਕਦਾਰ ਨਹੀਂ ਹੈਗੇ? ਕੀ ਇਹਨਾਂ ਦੇ ਬੱਚੇ ਨਹੀਂ ਹੈਗੇ? ਕਿ ਸਰਮਾਏਦਾਰਾਂ ਨੇ ਸਰਮਾਏਦਾਰ ਹੋਈ ਜਾਣਾ ਹੈ? ਮਜ਼ਦੂਰੋ ਜਾਗੋ, ਸਰਾਭੇ ਦੇ ਕਰਤਾਰ ਸਿੰਘ ਸਰਾਭੇ ਦੇ ਵਾਰਸ ਬਣੋ, ਊਧਮ ਸਿੰਘ ਦੇ ਵਾਰਸ ਬਣੋ। ਇੱਧਰ ਧਰਨਾ ਲਾਇਆ, ਯੂਨੀਅਨਾਂ ਨੇ ਸਾਥ ਦਿੱਤਾ ਨੌਜਵਾਨਾਂ ਦਾ, ਬੱਚਿਆਂ ਦਾ। ਹੁਣ ਦੇਖਦੇ ਹਾਂ ਅੱਗੇ ਕੀ ਮਸਲਾ ਬਣਦਾ ਹੈ। ਹਾਂ, ਕੀ ਕਹਿਣਾ ਚਾਹੁੰਦੇ ਹੋ ਫਿਰ?
ਹਾਲਾਤ ਤਾਂ ਬਾਈ ਆ ਤੁਸੀਂ ਦੇਖ ਰਹੇ ਹੋ। ਪਹਿਲਾਂ ਤਾਂ ਤੁਹਾਡਾ ਧੰਨਵਾਦ ਜਿਹੜੇ ਸਾਡਾ ਉਰੇ ਸਾਰਾ ਕਵਰ ਕਰਨ ਆਏ ਹੋ, ਅ, ਖੋਜ ਖਬਰ ਟੀਵੀ ਤੋਂ ਗੁਲਜ਼ਾਰ ਸਿੰਘ ਜੀ ਧਾਲੀਵਾਲ। ਸਾਡੀ ਬਾਈ ਜੀ ਬਹੁਤ ਵੱਡੀ ਲੁੱਟ ਹੋ ਰਹੀ ਹੈ।
ਸਵਾਗਤ ਹੈ ਜੀ ਤੁਹਾਡਾ।
ਮੈਂ ਸੁਖਦੇਵ ਸ਼ਰਮਾ, ਪ੍ਰਧਾਨ ਏਟਕ ਪੰਜਾਬ, ਏਟਕ ਦੀ ਜਥੇਬੰਦੀ ਹੈ ਇਹ।
ਹਾਂਜੀ,
ਅਸੀਂ ਪਿਛਲੇ ਦਿਨ ਜਦੋਂ ਇਸ ਨੂੰ ਇਨ ਹੈਂਡ ਲਿਆ ਤਾਂ ਉਸ ਸਮੇਂ ਦੇ ਹਾਲਾਤ ਇਹ ਸੀ ਕਿ ਪੰਜ ਹਜ਼ਾਰ ਰੁਪਏ ਤੇ ਵਰਕਰ ਨੂੰ ਪਰ ਮੰਥ ਲੁੱਟਿਆ ਜਾ ਰਿਹਾ ਸੀ, ਜਦੋਂ ਕਿ ਸਰਕਾਰੀ ਤਨਖਾਹ ਦਸ ਹਜ਼ਾਰ ਸੱਤ ਸੌ ਛੱਤੀ ਰੁਪਏ ਹੈ। ਉਹ ਅਸੀਂ ਭਾਵੇਂ ਕੁਝ ਹੱਦ ਤੱਕ ਲਾਗੂ ਕਰਾਉਣ 'ਚ ਸਫਲ ਹੋਏ ਹਾਂ, ਪਰ ਹਲੇ ਵੀ ਇਹ ਫੈਕਟਰੀ ਮਾਲਕ ਸਿਰਫ ਤਿੰਨ ਸੌ ਰੁਪਏ ਦਿਹਾੜੀ ਦੇ ਰਹੇ ਨੇ। ਚਾਰ ਸੌ ਬਾਰਾਂ ਚੋਂ ਠੇਕੇਦਾਰ ਇੱਕ ਸੌ ਬਾਰਾਂ ਰੁਪਏ ਖਾ ਰਿਹਾ, ਜਿਹਦੇ ਨਾਲ ਸੱਤਰ ਠੇਕੇਦਾਰ ਵਰਕਰ ਹੈ ਜਿਹੜੇ, ਉਹਨਾਂ ਨੂੰ ਤਾਂ ਇੱਕੀ ਹਜ਼ਾਰ ਮਿਲਦਾ ਇੱਕ ਦਿਨ ਦਾ, ਪਰ ਠੇਕੇ ਠੇਕੇਦਾਰ ਹੈ ਜਿਹੜਾ ਉਹ ਨੌ ਹਜ਼ਾਰ ਰੁਪਏ ਇੱਕ ਦਿਨ ਚਲਾ ਜਾਂਦਾ, ਜਿਹਦੀਆਂ ਹਿੱਸੇ ਪੱਤੀਆਂ ਪਾ ਕੇ ਵੰਡਣ ਤੇ ਮਜ਼ਦੂਰ ਜਮਾਤ ਦਾ ਖੂਨ ਚੂਸਿਆ ਜਾ ਰਿਹਾ। ਇਸ ਕਰਕੇ ਅਸੀਂ ਲਗਾਤਾਰ ਲੜ ਰਹੇ ਹਾਂ। ਬੋਨਸ ਨਹੀਂ ਦਿੱਤਾ ਜਾ ਰਿਹਾ, ਨਿਯੁਕਤੀ ਪੱਤਰ ਗਲਤ ਢੰਗ ਨਾਲ ਤਿਆਰ ਕਰਕੇ ਦਿੱਤੇ ਜਾ ਰਹੇ ਨੇ। ਇਹ ਮਾਲਕ ਨੇ ਜਿਹੜੇ ਕਰੋੜਾਂ ਰੁਪਈਆ ਛਾਪਦੇ ਆ ਤੇ ਵਰਕਰ ਨੂੰ ਉਹਦਾ ਬਣਦਾ ਹਿੱਸਾ ਦੇਣ ਨੂੰ ਤਿਆਰ ਨਹੀਂ, ਉਲਟਾ ਧਮਕੀਆਂ ਦਿੰਦੇ ਆ ਕਿ ਅਸੀਂ ਬੰਦ ਕਰ ਦਿਆਂਗੇ। ਮੈਂ ਇਸ ਗੱਲ ਤੇ ਕਹਿਣਾ ਚਾਹੁੰਦਾ ਕਿ ਜਿੰਨਾ ਚਿਰ ਮਾਲਕ ਦੀ ਤਿਜੋਰੀ 'ਚ ਪੈਸਾ ਟਿਕਦਾ, ਕੋਈ ਫੈਕਟਰੀ ਬੰਦ ਨਹੀਂ ਹੋ ਸਕਦੀ, ਪਰ ਜਦੋਂ ਮਾਲਕ ਘਾਟੇ ਜਾਣ ਲੱਗ ਗਿਆ, ਉਹ ਸਾਡੇ ਕਹੇ ਤੋਂ ਵੀ ਫੈਕਟਰੀ ਨਹੀਂ ਚਲਾਏਗਾ।
ਇੱਕ ਗੱਲ ਸ਼ਰਮਾ ਜੀ ਹੋਰ ਹੈ, ਜਿਸ ਤਰ੍ਹਾਂ ਇਹਨਾਂ ਦੇ ਕਹਿੰਦੇ ਖਾਤੇ ਖੁੱਲੇ ਹੋਏ ਨੇ ਸ਼ੁਰੂ 'ਚ ਜੋ ਵਰਕਰ ਲੱਗੇ ਹੋਏ ਨੇ, ਉਹਦੇ ਆਧਾਰ ਤੇ ਤਾਂ ਤਨਖਾਹ ਫਿਰ ਕਿੰਨੀ ਬਣਦੀ ਹੈਗੀ ਜੇ ਕਹੀਏ?
ਉਹ ਗੱਲ ਵੀ ਗੱਲ ਆਈ ਸੀ, ਉਹ ਕਹਿੰਦੇ ਤੁਸੀਂ ਇਹ ਆਪ ਸਾਨੂੰ ਕਹਿੰਦੇ ਕਿ ਕੋਰਟ 'ਚ ਪਾ ਲਓ। ਮੈਂ ਕਿਹਾ ਜਿੱਥੇ ਯੂਨੀਅਨ ਨਾ ਹੋਣ ਉੱਥੇ ਕੋਰਟ 'ਚ ਕਿਉਂ ਪਾਇਆ ਜਾਏ? ਤਨਖਾਹ ਪੰਦਰਾਂ ਹਜ਼ਾਰ ਦਿੰਦੇ ਸੀ, ਦਸ ਹਜ਼ਾਰ ਕਰਤੀ, ਉਹ ਚਾਰ ਚਾਰ ਲੱਖ ਰੁਪਈਆ ਡਿਫਰੈਂਸ ਬਣਦਾ। ਅਸੀਂ ਕਿਹਾ ਕਿ ਜੇ ਫੈਕਟਰੀ ਘਾਟੇ ਜਾਂਦੀ ਆ, ਅਸੀਂ ਉਹ ਵੀ ਛੱਡਣ ਨੂੰ ਤਿਆਰ ਆ, ਪਰ ਘੱਟੋ ਘੱਟ ਕੈਟਾਗਰੀ ਵਾਈਜ਼ ਮਿਨੀਮਮ ਵੇਜ ਲਾਗੂ ਕਰ ਦਿਓ। ਕੈਟਾਗਰੀ ਵਾਈਜ਼ ਦਾ ਮਤਲਬ ਹੈ ਅਨਸਕਿਲਡ ਨੂੰ ਦਸ ਹਜ਼ਾਰ ਸੱਤ ਸੌ ਛੱਤੀ, ਉਸ ਤੋਂ ਬਾਅਦ ਸੈਮੀ ਸਕਿਲਡ ਨੂੰ ਗਿਆਰਾਂ ਹਜ਼ਾਰ ਤਿੰਨ ਸੌ, ਉਹ ਤੋਂ ਅੱਗੇ ਸਕਿਲਡ ਨੂੰ ਬਾਰਾਂ ਹਜ਼ਾਰ ਦੋ ਸੌ, ਅਪਰ ਸਕਿਲਡ ਨੂੰ ਤੇਰਾਂ ਹਜ਼ਾਰ। ਇਹ ਜਿਹੜੀਆਂ ਉਹਨੂੰ ਕੈਟਾਗਰੀ ਵਾਈਜ਼ ਲਾਗੂ ਕਰਦੇ ਹੋ।
ਪਹਿਲਾਂ ਵੀ ਕਈ ਵਾਰੀ ਸੰਘਰਸ਼ ਹੋਏ ਆ, ਧਰਨੇ ਲੱਗੇ ਨੇ, ਫੇਰ ਯਾਨੀ ਕਿ ਸਮਝੌਤਾ ਜਾ ਹੋ ਕੇ ਫੇਰ ਚੱਲ ਪੈਂਦਾ। ਇਹ ਕੀ ਵਾਰੀ ਵਾਰੀ?
ਟ੍ਰੇਡ ਯੂਨੀਅਨ ਹਮੇਸ਼ਾ ਦੋ ਕਦਮ ਅੱਗੇ ਤੇ ਇੱਕ ਕਦਮ ਪਿੱਛੇ ਦੀ ਨੀਤੀ ਤੇ ਚੱਲਦੀ ਹੁੰਦੀ ਹੈ।
ਠੀਕ ਹੈ।
ਪਹਿਲਾਂ ਅਸੀਂ ਇਸ 'ਚ ਮਿਨੀਮਮ ਵੇਜ ਲਾਗੂ ਕਰਾਈ ਹੈ, ਬੋਨਸ ਲਾਗੂ ਕਰਾਇਆ ਹੈ। ਬਾਕੀ ਛੇ ਮੰਗਾਂ, ਦੋ ਅਸੀਂ ਲਾਗੂ ਕਰਾਉਣ 'ਚ ਸਫਲ ਹੋਏ ਆ, ਚਾਰ ਰਹਿੰਦੀ ਹੈ, ਉਹਨੂੰ ਵੀ ਟਾਈਮ ਟੂ ਟਾਈਮ, ਕਿਉਂਕਿ ਇਹ ਤਨਖਾਹੀਏ ਹੁੰਦੇ ਆ।
ਠੀਕ ਹੈ।
ਇਹ ਜੇ ਅਸੀਂ ਇੱਥੇ ਲੰਬੀ ਹੜਤਾਲ ਕਰਦੇ ਹਾਂ, ਕਰਾਂਗੇ ਅਸੀਂ ਇਹ ਕੰਮ। ਜਦੋਂ ਹੁਣ ਧਰਨਾ ਦਿੱਤਾ, ਅਸੀਂ ਇਹਨੂੰ ਕੰਟੀਨਿਊ ਕਰਾਂਗੇ, ਇਹਨੂੰ ਕੰਟੀਨਿਊ ਕਰਾਂਗੇ ਧਰਨੇ ਨੂੰ।
ਫਿਕਸ ਡੇਟ ਦੇਵੋਗੇ?
ਫਿਕਸ ਡੇਟ ਦੇਵਾਂਗੇ ਵੀ ਇਸ ਤਰੀਕ ਤੋਂ ਬਾਅਦ ਨਾ ਕਿਸੇ ਨੂੰ ਅੰਦਰ ਜਾਣ ਦੇਵਾਂਗੇ ਤੇ ਨਾ ਕਿਸੇ ਨੂੰ ਅੰਦਰ ਆਉਣ ਦੇਵਾਂਗੇ।
ਹਾਂਜੀ।
ਅ, ਸਰ, ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਇਸ ਫੈਕਟਰੀ ਦੇ ਵਿੱਚ ਉਰੇ ਦੇ ਜਿਹੜੇ ਮੈਨੇਜਰ ਨੇ, ਐਚ ਆਰ ਮੈਨੇਜਰ ਆ ਚਾਹੇ ਉਹ ਫੈਕਟਰੀ ਮੈਨੇਜਰ ਆ, ਉਹ ਲਗਾਤਾਰ ਫੈਕਟਰੀ ਮਾਲਕ ਨੂੰ ਗੁੰਮਰਾਹ ਕਰਕੇ ਲਗਾਤਾਰ ਵਰਕਰਾਂ ਦੀ ਲੁੱਟ ਕਰ ਰਹੇ ਨੇ ਤੇ ਫੈਕਟਰੀ ਦਾ ਮਾਲਕ ਨਹੀਂ ਚਾਹੁੰਦਾ ਕਿ ਵੀ ਇੱਥੇ ਜਿਹੜਾ ਕਿਸੇ ਤਰ੍ਹਾਂ ਦਾ ਵਿਗਾੜ ਪੈਦਾ ਹੋਵੇ, ਪਰ ਜਿਹੜੇ ਦੋ ਮੈਨੇਜਰ ਜ਼ਿੰਮੇਵਾਰ ਨੇ, A I T U C ਅੰਤ ਤੱਕ ਲੜੂਗੀ ਕਿਰਤ ਦੀ।
ਨਾਲ ਕਰ ਜੋ ਇਹ ਤੁਸੀਂ।
ਜਦੋਂ ਤੱਕ ਲੁੱਟ ਖਤਮ ਨਹੀਂ ਹੋ ਜਾਂਦੀ ਇਸ ਫੈਕਟਰੀ ਦੇ ਵਿੱਚੋਂ, ਉਦੋਂ ਤੱਕ ਅਸੀਂ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਫੈਕਟਰੀ ਬੰਦ ਕਰਨੀ ਪਈ, ਰੋਡ ਬੰਦ ਕਰਨਾ ਪਿਆ ਜਾਂ ਕੁਝ ਹੋਰ ਬੰਦ ਕਰਨਾ ਪਿਆ, ਉਹ ਲਾਜ਼ਮੀ ਕਰਾਂਗੇ। ਇਸ ਗੁੰਡਾਗਰਦੀ ਦੇ ਖਿਲਾਫ, ਇਹ ਐਚ ਆਰ ਮੈਨੇਜਰ ਤੇ ਪਲਾਂਟ ਹੈੱਡ ਦੀ ਗੁੰਡਾਗਰਦੀ ਦੇ ਖਿਲਾਫ ਤਕੜੇ ਹੋ ਕੇ ਲੜਾਂਗੇ।
ਤਕੜੇ ਹੋ ਕੇ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਆ ਜੀ ਵੀ ਜੋ ਸਾਡੇ ਇਹ ਨੌਜਵਾਨ ਤੇ ਸਾਡੀਆਂ ਬੱਚੀਆਂ, ਇਹਨਾਂ ਦੇ ਨਾਲ ਬਹੁਤ ਧੱਕਾ ਕਰ ਰਹੀ ਹੈ ਫੈਕਟਰੀ ਇਹ, ਕਿਉਂਕਿ ਲਗਭਗ ਛੇ ਮਹੀਨਿਆਂ ਬਾਅਦ ਅੱਧਿਆਂ ਕੁ ਨੂੰ ਪਾੜ ਲੈਂਦੀ ਹੈ, ਅੱਧਿਆਂ ਕੁ ਨੂੰ ਵੱਧ ਦੇ ਦਿੰਦੀ ਹੈ, ਅੱਧਿਆਂ ਕੁ ਨੂੰ ਘੱਟ ਦੇ ਦਿੰਦੀ ਹੈ, ਪਰ ਇਹ ਬਹੁਤ ਗਲਤ ਹੈ ਇਹਦਾ। ਸਾਡੀ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਡਿਊਟੀ ਲੱਗੀ ਹੈ, ਉਹ ਅਸੀਂ ਡਿਊਟੀ ਨਿਭਾਵਾਂਗੇ। ਜਿੰਨੀ ਵੀ ਸਾਨੂੰ ਇਹ ਲੋੜ ਪਊਗੀ, ਉਨਾ ਹੀ ਇਹਨਾਂ ਸਾਥ ਦੇਵਾਂਗੇ, ਪਰ ਸੰਘਰਸ਼ ਲੜਨਾ ਇਹਨਾਂ ਨੇ ਹੈ, ਹਮਾਇਤ ਸਾਡੀ ਹੈ। ਅਸੀਂ ਡਟ ਕੇ ਇਹਨਾਂ ਦੀ ਹਮਾਇਤ ਕਰਾਂਗੇ। ਜੋ ਸਾਡੀ ਲੀਡਰਸ਼ਿਪ ਸਾਨੂੰ ਕਹੂਗੀ, ਅਸੀਂ ਹੋਰ ਵੀ ਵਧਾਵਾਂਗੇ। ਜਿਵੇਂ ਚੱਲਣਗੇ, ਇਹਨਾਂ ਦੇ ਨਾਲ ਆ ਜੀ।
ਸਾਥ ਦੇਵੋਗੇ?
ਪੂਰਾ ਜੱਜ ਕੇ ਸਾਥ ਦੇਵਾਂਗੇ ਜੀ, ਪਿੱਛੇ ਨਹੀਂ ਹਟਦੇ।
ਪਿੱਛੇ। ਬਾਈ ਜੀ, ਕੀ ਹਾਲਾਤ ਨੇ ਫਿਰ ਫੈਕਟਰੀ ਦੇ? ਪਹਿਲਾਂ ਵੀ ਤੁਸੀਂ ਇੱਕ ਵਾਰੀ ਪਹਿਲਾਂ ਵੀ ਲਾਇਆ ਸੀਗਾ।
ਹਾਂਜੀ।
ਹਾਂ, ਕੀ ਕਹਿਣਾ ਚਾਹੁੰਦੇ ਹੋ ਫਿਰ?
ਹਾਲਾਤ ਤਾਂ ਬਾਈ ਆ ਤੁਸੀਂ ਦੇਖ ਰਹੇ ਹੋ। ਪਹਿਲਾਂ ਤਾਂ ਤੁਹਾਡਾ ਧੰਨਵਾਦ ਜਿਹੜੇ ਸਾਡਾ ਉਰੇ ਸਾਰਾ ਕਵਰ ਕਰਨ ਆਏ ਹੋ, ਅ, ਖੋਜ ਖਬਰ ਟੀਵੀ ਤੋਂ ਗੁਲਜ਼ਾਰ ਸਿੰਘ ਜੀ ਧਾਲੀਵਾਲ, ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਬਾਕੀ ਅ, ਨੀਲੋਵਾਲ ਤੋਂ ਬਾਈ ਅਜੈਬ ਸਿੰਘ ਪੱਤਰਕਾਰ ਅਜੀਤ ਅਖਬਾਰ ਤੋਂ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਸਾਡੀ ਬਾਈ ਜੀ ਬਹੁਤ ਵੱਡੀ ਲੁੱਟ ਹੋ ਰਹੀ ਹੈ। ਪਹਿਲਾਂ ਸਾਡੇ ਸਾਰਾ ਖਾਤੇ ਖੂਤੇ 'ਚ ਪੈਸੇ ਪਾ ਕੇ, ਵੱਧ ਪੈਸੇ ਪਾ ਕੇ ਸਾਨੂੰ ਸੱਤ ਅੱਠ ਹਜ਼ਾਰ ਰੁਪਏ ਦਿੱਤਾ ਜਾਂਦਾ ਸੀਗਾ ਤੇ ਲੇਡੀਜ਼ ਨੂੰ ਦਿੱਤਾ ਜਾਂਦਾ ਸੀ ਚਾਰ ਪੰਜ ਹਜ਼ਾਰ ਰੁਪਈਆ। ਤੇ ਉਹਨਾਂ ਵਿੱਚ ਅਸੀਂ ਕੁਛ ਨਾ ਕੁਛ ਸੰਘਰਸ਼ ਕਰਕੇ ਅਸੀਂ ਮਤਲਬ ਮਿਨੀਮਮ ਵੇਜ 'ਤੇ ਲੈ ਆਏ, ਆਪਣੀਆਂ ਸੈਲਰੀ ਮਿਨੀਮਮ ਵੇਜ 'ਤੇ ਲੈ ਲੈ ਕੇ ਆਏ ਹਾਂ। ਤੇ ਹੁਣ ਸਾਡਾ ਮੰਗ ਪੱਤਰ ਚੱਲ ਰਿਹਾ ਸੀ ਏ ਐਲ ਸੀ ਸਾਹਿਬ ਦੇ, ਤੇ ਉੱਥੇ ਮੰਗ ਪੱਤਰ ਚੱਲ ਰਿਹਾ ਸੀਗਾ, ਉਹਦੇ ਚੋਂ ਮੰਗਾਂ ਮੰਨ ਕੇ ਇਹ ਲਾਗੂ ਨਹੀਂ ਕਰਦੇ। ਉੱਥੇ ਮੰਨੇ ਉਹਦੇ ਨੇ ਚਾਰ ਮੰਗਾਂ ਤੇ ਐਚ ਆਰ ਗੌਰਵ ਨੇ ਅ, ਮਤਲਬ ਸਾਈਨ ਵੀ ਕੀਤੇ ਹੋਏ ਨੇ, ਤੇ ਉਸ ਤੋਂ ਬਾਅਦ ਇਹ ਉਰੇ ਆ ਕੇ ਮੰਨਦੇ ਨਹੀਂ ਹੈਗੇ ਜੀ। ਸਾਨੂੰ ਇਹ ਤਾਂ ਸੰਘਰਸ਼ ਵਿੱਢਣਾ ਪਿਆ। ਅਸੀਂ ਸੰਘਰਸ਼ ਉਹਨਾਂ ਤੱਕ ਚਲਾਵਾਂਗੇ ਜਿੰਨਾ ਕੋਲ ਸਾਡੇ ਹੱਲ ਨਹੀਂ ਹੁੰਦਾ।
ਹੁਣ ਹੁਣ ਤੁਹਾਨੂੰ ਕੀ ਤਨਖਾਹ ਦੇ ਰਹੇ ਨੇ?
ਹੁਣ ਸਾਨੂੰ ਜੀ ਮਿਨੀਮਮ ਵੇਜ ਦੇ ਰਹੇ ਨੇ।
ਅੱਛਾ, ਉਹ ਕਿੰਨੀ ਕੁ ਲਗਭਗ?
ਹੂੰ। ਉਹ ਹੈਗੀ ਦਸ ਹਜ਼ਾਰ, ਦਸ ਹਜ਼ਾਰ ਰੁਪਿਆ ਹੈਗਾ।
ਦਸ ਹਜ਼ਾਰ,
ਅੱਠ ਕਿਸੇ ਨੂੰ ਅੱਠ, ਕਿਸੇ ਨੂੰ ਦਸ।
ਹਾਂ, ਤੇ
ਦਸ ਹਜ਼ਾਰ ਸੱਤ ਸੌ,
ਦਸ ਹਜ਼ਾਰ ਸੱਤ ਸੌ।
ਤੇ ਜਿਸ ਤਰ੍ਹਾਂ ਹੁਣ ਮੰਨ ਲਓ ਵੀ ਜਿਵੇਂ ਤੁਹਾਨੂੰ ਦੱਸਿਆ ਵੀ ਪਹਿਲਾਂ ਸ਼ੁਰੂ 'ਚ ਖਾਤੇ ਖੁੱਲ੍ਹ ਕੇ ਸ਼ੁਰੂਆਤ ਹੋਈ ਸੀ, ਉਹਦੇ ਹਿਸਾਬ ਨਾਲ ਕਿੰਨੀ ਤਨਖਾਹ ਬਣਦੀ ਹੈ?
ਉਹਦੇ ਹਿਸਾਬ ਨਾਲ ਤਾਂ ਦੇਖੋ ਕਿਸੇ ਦੇ ਵੀਹ ਹਜ਼ਾਰ ਪਾਤਾ, ਕਿਸੇ ਦਾ ਪੰਦਰਾਂ ਹਜ਼ਾਰ ਪਾਤਾ, ਕਿਸੇ ਦਾ ਸਤਾਰਾਂ ਹਜ਼ਾਰ ਪਾਤਾ।
ਸਤਾਰਾਂ ਹਜ਼ਾਰ
ਪੈ ਰਿਹਾ ਇੰਨਾ
ਨਹੀਂ, ਪੈ ਪੈ- ਪਾਉਂਦੇ ਬੰਦ ਕਰਤਾ ਜੀ।
ਪਹਿਲਾਂ ਪੈਂਦਾ ਪੈਂਦਾ ਸੀਗਾ ਜੀ,
ਉਹ ਪੈਂਦਾ ਸੀ।
ਹਾਂਜੀ,
ਸਤਾਰਾਂ ਹਜ਼ਾਰ ਪੈਂਦਾ ਸੀਗਾ, ਦਿੰਦੇ ਸੱਤ ਹਜ਼ਾਰ ਦੇ।
ਦਿੰਦੇ ਸੱਤ ਹਜ਼ਾਰ।
ਅੱਛਾ, ਪਹਿਲਾਂ ਸਤਾਰਾਂ ਹਜ਼ਾਰ।
ਹਾਂਜੀ, ਪਹਿਲਾਂ ਸਤਾਰਾਂ ਹਜ਼ਾਰ ਖਾਤੇ 'ਚ ਪੈਂਦਾ ਸੀਗਾ, ਸ਼ੋਅ ਖਾਤੇ 'ਚ ਕਰਦਾ ਸੀ, ਕਿਸੇ 'ਚ ਵੀਹ ਪਾਉਂਦੇ, ਕਿਸੇ 'ਚ ਪੱਚੀ ਪਾਉਂਦੇ।
ਖਾਤੇ 'ਚ ਸ਼ੋਅ ਕਰਦਾ ਸੀ।
ਏਟੀਐਮ ਵੀ ਇਹਨਾਂ ਕੋਲੇ ਸੀਗੇ ਸਾਡੇ।
ਚੈੱਕ
ਹੁਣ ਵੀ ਇਹਨਾਂ ਲਵੀ ਨੇ?
ਹਾਂ, ਨਹੀਂ ਹੁਣ ਲੈ ਲਏ ਅਸੀਂ ਜੀ, ਹੁਣ
ਨਹੀਂ ਨਹੀਂ, ਹੁਣ ਤਾਂ ਲੈ
ਠੀਕ ਹੈ।
ਤਾਂ ਸਾਡੇ ਕੋਲੇ ਨਹੀਂ ਜੀ।
ਹਾਂ, ਤੇ
ਹਾਂਜੀ,
ਧੱਕਾ ਹੋ ਰਿਹਾ ਤਨਖਾਹਾਂ ਦੇ ਮਸਲੇ ਤੇ।
ਧੱਕਾ ਹੋ ਰਿਹਾ।
ਹਾਂਜੀ।
ਤੇ ਬਾਕੀ ਇੱਕ ਗੱਲ ਹੋਰ ਬਾਈ, ਇੱਕ ਗੱਲ ਹੋਰ ਵੀ ਤੁਹਾਨੂੰ ਮੈਂ ਦੱਸਦਾ, ਜਿਹੜੇ ਡੇਲੀ ਵੇਜ ਵਾਲੇ ਬੰ- ਬੰਦੇ ਨੇ, ਦਿਹਾੜੀਦਾਰ ਕਹਿੰਦੇ ਨੇ ਆਪਾਂ ਨੂੰ, ਦਿਹਾੜੀ ਤੇ ਨੇ, ਉਹਨਾਂ ਨੂੰ ਡਰਾ ਧਮਕਾ ਕੇ ਇਹਨਾਂ ਨੇ ਸਾਈਨ ਕਰਵਾ ਲਏ। ਸਾਈਨ ਕਰਵਾ ਕੇ ਅ, ਉਹਨਾਂ ਦੀ ਬਣਦੀ ਚਾਰ ਸੌ ਬਾਰਾਂ ਰੁਪਏ ਦਿਹਾੜੀ ਹੈ, ਉਹਨਾਂ ਨੂੰ ਦਿੱਤਾ ਜਾਂਦਾ ਤਿੰਨ ਸੌ ਰੁਪਈਆ, ਲੇਡੀਜ਼ ਨੂੰ ਦਿੱਤਾ ਜਾਂਦਾ ਦੋ ਸੌ ਸੱਤਰ ਰੁਪਈਏ। ਪਹਿਲਾਂ ਵੀ ਅਸੀਂ ਸੰਘਰਸ਼ ਕਰਿਆ, ਉਹਨਾਂ ਦੀ ਦਿਹਾੜੀ ਵਧਵਾਈ, ਤਿੰਨ ਸੌ ਰੁਪਈਆ ਕਰਵਾਇਆ। ਹੁਣ ਇਹਨਾਂ ਨੇ ਸਾਈਨ ਕਰਵਾ ਲਏ ਸਾਰੇ ਉਹਨਾਂ ਦੇ, ਸਾਰਿਆਂ ਦੇ, ਅੱਧਿਆਂ ਦੇ ਬੰਦੇ ਦੇ ਸਾਈਨ ਕਰਵਾ ਲਏ।
ਉਸ ਬੰਦਿਆਂ ਤੋਂ ਸਾਈਨ ਕਰਵਾ ਲਏ।
ਕੁਛ ਕੁ ਆਪਣੇ ਵਰਕਰ ਬੈਠੇ ਨੇ, ਉਹਨਾਂ ਨੂੰ ਵੀ ਧਮਕੀ ਦਿੱਤੀ ਹੋਈ ਇਹਨਾਂ ਦੀ ਵੀ ਮਤਲਬ ਜੇ ਤੁਸੀਂ ਉਹਨਾਂ ਨਾਲ ਬੈਠੋਗੇ ਤੇ ਅਸੀਂ ਤੁਹਾਡਾ ਗੇਟ ਬੰਦ ਕਰਾਂਗੇ। ਅਸੀਂ ਜੇ ਕੱਲ੍ਹ ਨੂੰ ਉਹਨਾਂ ਨਾਲ ਕੋਈ ਵਧੀਕੀ ਹੁੰਦੀ, ਅਸੀਂ ਫੇਰ ਵੀ ਅਸੀਂ ਉਹਨਾਂ ਵਾਸਤੇ ਖੜ੍ਹੇ ਹਾਂ, ਠੀਕ ਹੈ। ਤੇ ਬਾਕੀ ਅਸੀਂ ਖੜ੍ਹੇ ਰਹਾਂਗੇ। ਸਾਡੀਆਂ ਕਿਸਾਨ ਜਥੇਬੰਦੀਆਂ ਅ, ਉਗਰਾਹਾਂ ਤੇ ਮਤਲਬ ਏਟਕ ਹੋ ਗਈ ਸਾਡੀ, ਤੇ ਸਾਡੀ ਪੂਰਾ ਡਟ ਕੇ ਸਾਥ ਦੇ ਰਹੀ ਹੈ। ਅਸੀਂ ਅ, ਚੜ੍ਹਦੀ ਕਲਾ 'ਚ, ਚੜ੍ਹਦੀ ਕਲਾ 'ਚ ਹੀ ਰਹਾਂਗੇ।